ਇਨਕਲਾਬ, ਭਾਰਤ ਮਾਤਾ ਕੀ, ਬੋਲੇ ਸੋ ਨਿਹਾਲ। ਬਹੁਤ ਬਹੁਤ ਧੰਨਵਾਦ ਲੁਧਿਆਣਾ ਵਾਸੀਆਂ ਦਾ। ਇਹ ਜਿਹੜੀ ਮਾਰਕੀਟ ਹੈ ਘੁਮਾਰ ਮੰਡੀ ਵਾਲੀ, ਇਹ ਮੇਰੇ ਲਈ ਕੋਈ ਨਵੀਂ ਨਹੀਂ। ਜਦੋਂ ਮੈਂ ਆਪਣੇ ਕਰੀਅਰ ਦੀ ਸ਼ੁਰੂਆਤ ਕਰਨ ਆਇਆ ਸੀ ਤਾਂ ਇਸ ਮਾਰਕੀਟ ਦੇ ਵਿੱਚ ਦੀ ਅਕਸਰ ਅੱਗੇ ਭਦੌੜ ਹਾਊਸ, ਜਿੱਥੇ ਕੈਸਟਾਂ ਦੀ ਮਾਰਕੀਟ ਹੁੰਦੀ, ਜਾਂਦੇ ਹੁੰਦੇ ਸੀ। ਸੋ ਅੱਜ ਮੈਂ ਤੁਹਾਡੇ ਨਾਲ ਕੋਈ ਬਹੁਤੇ ਲੰਬੇ ਚੌੜੇ ਭਾਸ਼ਣ ਸਾਂਝੇ ਕਰਨ ਨਹੀਂ ਆਇਆ।
अगर आपको अनजाने नंबरों से पुलिस, सीबीआई, कस्टम।
ਅਣਜਾਣਾ ਨੰਬਰ ਕੋਈ ਨਹੀਂ, ਚੁੱਪ ਬੰਦ ਕਰ ਲਓ, ਸਾਰੇ ਜਾਣੇ ਪਛਾਣੇ ਹੀ। ਤਾਂ ਮੈਂ ਜਿੰਨੇ ਵੀ ਲੁਧਿਆਣੇ ਵਾਰਡ ਦੇ ਸਾਡੇ ਐਮਸੀ ਨੇ, ਇੱਥੇ ਖੜੇ ਹੋਣਗੇ ਬਹੁਤ ਸਾਰੇ, ਮੈਂ ਉਹਨਾਂ ਲਈ ਅਪੀਲ ਕਰਨ ਆਇਆ। ਸਾਰੇ ਵਾਰਡਾਂ 'ਚ, ਕੱਲੇ ਕੱਲੇ ਵਾਰਡ 'ਚ ਮੈਥੋਂ ਜਾਇਆ ਨਹੀਂ ਜਾਣਾ, ਪਰ ਅੱਜ ਇੱਕ ਸਾਂਝੀ ਅਪੀਲ ਇੱਥੋਂ ਮੈਂ ਕਰਨ ਆਇਆ ਕਿ ਜਿੱਥੇ ਵੀ ਤੁਹਾਨੂੰ ਮਸ਼ੀਨ ਦੇ ਵਿੱਚ ਝਾੜੂ ਦਾ ਚੋਣ ਨਿਸ਼ਾਨ ਪਹਿਲੇ ਨੰਬਰ ਤੇ, ਕਿਤੇ ਦੂਜੇ ਨੰਬਰ ਤੇ, ਕਿਤੇ ਤੀਜੇ ਨੰਬਰ ਤੇ ਵੀ ਹੋ ਸਕਦਾ ਮਿਲੇ, ਤੇ ਉਹਨੂੰ ਉਸ ਬਟਨ ਨੂੰ ਦੱਬ ਕੇ ਲੁਧਿਆਣੇ ਦੇ ਵਿੱਚ ਆਪਣੀ ਸਰਕਾਰ ਬਣਾਓ, ਲੋਕਲ ਗਵਰਨਮੈਂਟ ਬਣਾਓ, ਤਾਂ ਕਿ ਤੁਹਾਡੇ ਚੁਣੇ ਹੋਏ ਨੁਮਾਇੰਦੇ ਤੁਹਾਡੀਆਂ ਸਮੱਸਿਆਵਾਂ, ਭਾਵੇਂ ਉਹ ਸੀਵਰੇਜ ਦੀਆਂ, ਭਾਵੇਂ ਉਹ ਲਾਈਟਾਂ ਦੀਆਂ, ਭਾਵੇਂ ਉਹ ਪਾਰਕਾਂ ਦੀਆਂ, ਭਾਵੇਂ ਉਹ ਗੰਦਗੀ ਦੀਆਂ, ਭਾਵੇਂ ਪੀਣ ਵਾਲੇ ਪਾਣੀ ਦੀਆਂ ਹੋਣ, ਉਹ ਪੰਜਾਬ ਸਰਕਾਰ ਕੋਲੇ ਲੈ ਕੇ ਆਉਣ। ਪੰਜਾਬ ਸਰਕਾਰ ਉਹਨਾਂ ਨੂੰ ਕਹੇ ਮਤਾ ਪਾਸ ਕਰਕੇ ਦਿਓ ਤੇ ਆਪਾਂ ਕੰਮ ਕਰੀਏ। ਤਾਂ ਸ਼ਹਿਰ ਜਿਹੜਾ ਲੁਧਿਆਣਾ, ਮੈਨਚੈਸਟਰ ਜਿਹਨੂੰ ਕਿਹਾ ਜਾਂਦਾ, ਪੰਜਾਬ ਦਾ ਦਿਲ ਕਿਹਾ ਜਾਂਦਾ, ਇਹਨੂੰ ਦੁਬਾਰਾ ਆਪਾਂ ਉਸੇ ਰੁਤਬੇ ਤੇ ਲੈ ਕੇ ਜਾ ਸਕਦੇ ਹਾਂ, ਉਵੇਂ ਜਿਵੇਂ ਚਮਕਾ ਸਕਦੇ ਹਾਂ। ਪਰ ਇਹ ਪਹਿਲਾਂ ਜਿਹੜੀ ਕਾਰਪੋਰੇਸ਼ਨ ਸੀ, ਮਤਾ ਹੀ ਨਹੀਂ ਪਾਸ ਕਰਦੇ ਸੀ, ਕਹਿੰਦੇ ਕਿਤੇ ਸਰਕਾਰ ਦੀ ਚੜ੍ਹਾਈ ਨਾ ਹੋ ਜੇ, ਵੀ ਸਰਕਾਰ ਨੇ ਪੈਸੇ। ਚੜ੍ਹਾਈ ਕਾਹਦੀ, ਲੋਕਾਂ ਦਾ ਪੈਸਾ ਹੈ ਜੀ, ਚਾਹੇ ਮਿਊਨਿਸਪਲ ਕਾਰਪੋਰੇਸ਼ਨ ਚ ਹੈ, ਚਾਹੇ ਪੰਜਾਬ ਸਰਕਾਰ ਕੋਲੇ ਹੈ, ਲੋਕਾਂ ਦਾ ਪੈਸਾ ਹੈ, ਟੈਕਸ ਦਾ ਪੈਸਾ ਹੈ। ਸੋ ਟੈਕਸ ਦਾ ਪੈਸਾ, ਲੋਕਾਂ ਦਾ ਪੈਸਾ ਲੋਕਾਂ ਤੇ ਲਾਉਣ ਚ ਕਾਹਦੀ ਚੜ੍ਹਾਈ, ਕਾਹਦੀ ਉਤਰਾਈ। ਸਾਡੇ ਪ੍ਰਧਾਨ ਜੀ ਅਮਨ ਅਰੋੜਾ ਜੀ, ਕੱਲ ਅਸੀਂ ਅੰਮ੍ਰਿਤਸਰ, ਫਗਵਾੜਾ, ਜਲੰਧਰ ਗਏ ਆ, ਪੂਰਾ ਸਫਾਇਆ ਹੀ ਹੋਇਆ ਪਿਆ। ਲੋਕ ਕਹਿੰਦੇ ਸਾਡਾ ਖਹਿੜਾ ਛਡਾ ਦਿਓ ਇਹਨਾਂ ਤੋਂ ਬਸ। ਮੈਂ ਕਿਹਾ ਮੈਂ ਨਹੀਂ ਛਡਾਉਣਾ ਖਹਿੜਾ, ਤੁਸੀਂ ਹੀ ਛਡਾਉਣਾ ਬਟਨ ਦੱਬ ਕੇ। ਸੋ ਜਦੋਂ ਸਰਕਾਰਾਂ ਦੋਨੇ, ਲੁਧਿਆਣੇ 'ਚ ਵੀ ਸਰਕਾਰ ਆਮ ਆਦਮੀ ਪਾਰਟੀ ਦੀ ਹੋ ਗਈ, ਮਿਊਨਿਸਪਲ ਕਾਰਪੋਰੇਸ਼ਨ 'ਚ ਮੇਅਰ ਆਪਣਾ ਬਣ ਗਿਆ, ਪੰਜਾਬ ਦੇ ਵਿੱਚ ਵੀ ਸਰਕਾਰ ਆਪਣੀ ਹੈ, ਫਿਰ ਕੋਈ ਕਮੀ ਨਹੀਂ ਰਹਿਣੀ।
ਫੇਰ ਜੇ ਕੋਈ ਕਮੀ ਰਹਿ ਜੇ, ਫਿਰ ਅਸੀਂ ਜ਼ਿੰਮੇਵਾਰ ਹੋਵਾਂਗੇ। ਫੇਰ ਅਸੀਂ ਅਗਲੀ ਵਾਰ ਕਿਹੜੇ ਮੂੰਹ ਨਾਲ ਤੁਹਾਡੇ ਕੋਲੇ ਆਵਾਂਗੇ ਫਿਰ ਅਗਲੀ ਵਾਰ ਜੇ ਅਸੀਂ ਕਮੀ ਛੱਡਤੀ? ਇਹ ਜ਼ਿੰਮੇਵਾਰੀ ਸਾਡੀ ਹੈ। ਸਾਡੇ ਐਮਐਲਏ ਸਾਹਿਬਾਨ ਬੈਠੇ ਆ ਸਾਰੇ, ਗੋਗੀ ਜੀ ਬੈਠੇ ਆ, ਸਾਡੇ ਸਾਹਨੇਵਾਲ ਤੋਂ, ਖੰਨੇ ਤੋਂ, ਸਾਡੇ ਰਾਏਕੋਟ ਤੋਂ ਸਾਰੇ ਐਮਐਲਏ ਸਾਹਿਬਾਨ ਬੈਠੇ ਆ। ਅਸੀਂ ਜੀ ਇਧਰੋਂ ਆਤਮਨਗਰ ਵਾਲੇ ਵੀ ਬੈਠੇ ਆ, ਸਾਰੇ ਖੜੇ ਆ। ਵਾਹ, ਜਿੰਦਾਬਾਦ, ਜਿੰਦਾਬਾਦ। ਮਾਵਾਂ, ਭੈਣਾਂ, ਨਾਰੀ ਸ਼ਕਤੀ ਉਹ ਵੀ ਪਹੁੰਚੇ ਹੋਏ ਨੇ ਔਰ ਇੰਨਾ ਵਧੀਆ, ਇੰਨਾ ਸਤਿਕਾਰ ਦੇ ਰਹੇ ਹੋ। ਜਦੋਂ ਮਾਵਾਂ ਦੀਆਂ ਮਾਵਾਂ ਦਾ ਆਸ਼ੀਰਵਾਦ ਤੇ ਭੈਣਾਂ ਦੀਆਂ ਦੁਆਵਾਂ ਨਾਲ ਆ ਜਾਣ, ਦੁਨੀਆ ਦਾ ਕੋਈ ਮੈਦਾਨ ਇਹੋ ਜਿਹਾ ਨਹੀਂ ਜਿਹੜਾ ਤੁਸੀਂ ਫਤਿਹ ਨਾ ਕਰ ਸਕੋ। ਕਿੱਥੇ ਤਾਂ ਕਿੱਥੇ ਤਾਂ ਪਿਆਰ ਮਿਲ ਰਿਹਾ ਹੈ। ਆਉਣ ਸਾਰ ਗੱਡੀ ਫੁੱਲਾਂ ਨਾਲ ਭਰਤੀ, ਮੇਰੀ ਪੱਗ ਚੋਂ ਸ਼ਾਮ ਤੱਕ ਫੁੱਲ ਨਿਕਲੀ ਜਾਂਦੇ ਰਹਿੰਦੇ ਆ। ਮਾਵਾਂ ਸਿਰ ਪਲੋਸਦੀਆਂ ਨੇ, ਆਸ਼ੀਰਵਾਦ ਦਿੰਦੀਆਂ, ਭੈਣਾਂ ਦੁਆਵਾਂ ਦਿੰਦੀਆਂ, ਨੌਜਵਾਨ ਮੁੰਡੇ ਮੋਢੇ ਤੇ ਹੱਥ ਰੱਖ ਕੇ ਸੈਲਫੀਆਂ ਕਰਾਉਂਦੇ ਆ। ਕਿੱਥੇ ਤਾਂ ਆਹ ਪਿਆਰ ਹੈ, ਕਿੱਥੇ ਉਹ ਦੂਜੀਆਂ ਪਾਰਟੀਆਂ ਵਾਲੇ ਆ, ਕਾਂਗਰਸੀ, ਬੀਜੇਪੀ, ਉਹਨਾਂ ਨਾਲ ਇੱਕ ਵਾਰੀ ਹੱਥ ਮਿਲਾ ਕੇ ਬਾਅਦ ਚ ਉਂਗਲੀਆਂ ਗਿਣਨੀਆਂ ਪੈਂਦੀਆਂ ਨੇ, ਪੂਰੀਆਂ ਨੇ ਜਾਂ ਲੈ ਗਏ ਇੱਕ ਅੱਧੀ। ਜੇ ਉਂਗਲੀ ਨਹੀਂ ਲੈ ਕੇ ਜਾਣਗੇ, ਛਾਂਪ ਛੱਲਾ ਤਾਂ ਲਈ ਜਾਂਦੇ ਆ, ਮਤਲਬ ਖਾਲੀ ਤਾਂ ਜਾਂਦੇ ਨਹੀਂ ਉਹ। ਸੋ ਇਸ ਕਰਕੇ ਉਹਨਾਂ ਨੂੰ ਆਪਾਂ ਨੇ ਬਹੁਤ ਪਰਖ ਲਿਆ, ਹੁਣ ਹੋਰ ਪਰਖਣ ਦਾ ਵੇਲਾ ਸਾਡੇ ਕੋਲੇ ਹੈ ਨਹੀਂ। ਪਹਿਲੀ ਪਚੱਤਰ ਸਤੱਤਰ ਸਾਲ ਲੇਟ ਹੋਏ ਫਿਰਦੇ ਆ। ਅਸੀਂ ਜਨੂਨੀ ਆ ਪੰਜਾਬ ਲਈ, ਪਿੰਡਾਂ ਨੂੰ ਵੀ ਚਮਕਾ ਰਹੇ ਆ, ਸ਼ਹਿਰਾਂ ਨੂੰ ਵੀ ਚਮਕਾਵਾਂਗੇ। ਮੇਰੀ ਜ਼ਿੰਮੇਵਾਰੀ ਹੈ, ਮੈਨੂੰ ਤੁਸੀਂ ਮੁਖੀਆ ਚੁਣਿਆ, ਬਸ ਤੁਸੀਂ ਸਾਥ ਦਿਓ। ਜਦੋਂ ਲੁਧਿਆਣੇ ਚੋਂ ਪਹਿਲੀ ਖਬਰ ਆਈ ਕਿ ਲੁਧਿਆਣੇ ਚੋਂ ਆਮ ਆਦਮੀ ਪਾਰਟੀ ਜਿਹੜੀ ਹੈ ਹੂੰਝਾ ਫੇਰ ਕੇ ਜਿੱਤ ਪ੍ਰਾਪਤ ਕਰ ਰਹੀ ਹੈ, ਲੁਧਿਆਣੇ ਝਾੜੂ ਚੱਲ ਗਿਆ, ਤਾਂ ਲੁਧਿਆਣੇ 'ਚ ਅਸਲੀ ਝਾੜੂ ਵੀ ਚੱਲੂਗਾ ਜਿਹੜਾ ਸਫਾਈ ਕਰੂਗਾ ਲੁਧਿਆਣੇ ਦੀ। ਚੋਣ ਨਿਸ਼ਾਨ ਵਾਲਾ ਝਾੜੂ ਵੀ ਚੱਲੂ, ਦੂਜਾ ਝਾੜੂ ਵੀ ਚੱਲੂ। ਸ਼ਹਿਰ 'ਚ ਮੈਨੂੰ ਪਤਾ, ਮੈਂ ਮੈਂ ਉੱਨੀ ਸੌ ਤਰਾਨਵੇਂ ਤੋਂ ਲੈ ਕੇ ਉੱਨੀ ਸੌ ਅਠਾਨਵੇਂ ਤੱਕ, ਸਤਾਨਵੇਂ ਤੱਕ ਮੈਂ ਸ਼ਹਿਰ 'ਚ ਰਿਹਾ ਇੱਥੇ, ਮੈਨੂੰ ਕੱਲਾ ਕੱਲਾ ਪਤਾ। ਇੱਥੋਂ ਸਿੱਧੇ ਜਾਓਗੇ ਅੱਗੇ ਕਾਲਜ ਆਉਂਦਾ, ਅੱਗੇ ਗੁਰੂ ਨਾਨਕ ਸਟੇਡੀਅਮ ਨੂੰ ਸੱਜੇ ਪਾਸੇ ਮੁੜ ਜਾਂਦੀ ਹੈ, ਡੀਐਮਸੀ ਨੂੰ ਖੱਬੇ ਮੁੜ ਜਾਂਦੀ ਹੈ ਚੌਂਕ ਚੋਂ, ਫਿਰ ਅੰਡਰ ਬ੍ਰਿਜ ਤੋਂ ਥੱਲੋਂ ਲੰਘ ਕੇ ਭਦੌੜ ਹਾਊਸ ਆ ਜਾਂਦਾ, ਘੰਟਾ ਘਰ ਆ ਜਾਂਦਾ। ਸੋ ਇੱਧਰ ਦੀ ਜਾਂਦੇ ਆ, ਆ ਆਪਣਾ ਬੱਸ ਸਟੈਂਡ ਆ ਜਾਂਦਾ ਇੱਧਰ, ਮੈਨੂੰ ਉਹ ਗਾਬਾ ਰੋਡ ਆ ਜਾਂਦੀ ਹੈ ਉਧਰ ਅਗਲੇ ਗਿੱਲ ਰੋਡ ਤੇ ਜਾ ਕੇ। ਕੱਲਾ ਕੱਲਾ ਮੈਨੂੰ ਸ਼ਹਿਰ ਦਾ ਨਕਸ਼ਾ ਪਤਾ ਹੈ।
ਤੇ ਮੈਨੂੰ ਇਹ ਵੀ ਪਤਾ ਕਿ ਕਿੱਥੇ ਕਿੱਥੇ ਕੀ ਦਿੱਕਤਾਂ ਨੇ। ਬਸ ਇਹ ਹੈ ਵੀ ਸ਼ਕਤੀ ਦਿਓ ਇਸ ਗੱਲ ਦੀ ਕਿ ਇਹਨੂੰ ਠੀਕ ਕਰ ਸਕੀਏ। ਕੋਈ ਕੁਦਰਤ ਹੈ ਜੀ। ਕਦੇ ਸੋਚਿਆ ਸੀਗਾ ਕੋਈ? ਮੈਂ ਤਾਂ ਕਦੇ ਸੋਚਿਆ ਨਹੀਂ ਸੀਗਾ। ਜਦੋਂ ਮੈਂ ਪਹਿਲੀ ਵਾਰ ਇਹ ਸ਼ਹਿਰ ਚ ਆਇਆ ਸੀਗਾ, ਲੁਧਿਆਣਾ ਬੱਸ ਸਟੈਂਡ ਤੋਂ ਆਟੋ ਲੈ ਕੇ ਸਨੇਤ ਗਿਆ ਸੀ ਅਗਰ ਨਗਰ, ਉੱਥੇ ਅੱਗੇ ਨਾਲ ਹੀ ਕੰਪਨੀ ਦਾ ਉਹਨਾਂ ਦਾ ਦਫ਼ਤਰ ਸੀਗਾ। ਤੇ ਪਹਿਲੀ ਵਾਰ ਲੁਧਿਆਣੇ ਆਇਆ ਸੀ ਜ਼ਿੰਦਗੀ 'ਚ। ਘਰਦਿਆਂ ਨੂੰ ਇਹ ਸੋਚ ਸੀ ਪਤਾ ਨਹੀਂ ਗੁੰਮਗਾਮੀ ਨਾ ਹੋ ਜੇ, ਹੁੰਦਾ ਨਹੀਂ ਵੀ ਖੋਇਆ ਜਾਊਗਾ। ਉਹਨਾਂ ਨੂੰ ਕੀ ਪਤਾ ਸੀਗਾ ਖੋਇਆ ਨਹੀਂ ਜਾਂਦਾ, ਇਹ ਪੰਜਾਬ ਨੂੰ ਭਾਲਣ ਆਇਆ ਇੱਥੇ। ਸੋ ਇੱਥੇ ਅੱਜ ਮੁੱਖ ਮੰਤਰੀ ਤੌਰ ਤੇ ਆ ਰਹੇ ਆ ਤਾਂ ਬੜਾ ਚੰਗਾ ਲੱਗਦਾ ਜੀ।